ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjab Aab Tak ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸੋ ਸੈਸ਼ਨ 2024-25 ਦੌਰਾਨ ਹਲਕਾ jandiala ਗੁਰੂ ਦੇ ਜਿਨ੍ਹਾਂ ਵਿਦਿਆਰਥੀਆਂ ਦੇ ਵੱਲੋਂ 90% ਤੋਂ ਵੱਧ ਅੰਕ ਹਾਸਲ ਕੀਤੇ ਗਏ ਹਨ, ਉਹਨਾਂ ਵਿਦਿਆਰਥੀਆਂ ਨੂੰ ਅੱਜ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੇ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਸੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਜਿਨ੍ਹਾਂ ਵੀ ਵਿਦਿਆਰਥੀਆਂ ਦੇ ਵੱਲੋਂ 90% ਤੋਂ ਵੱਧ ਅੰਕ ਹਾਸਲ ਕੀਤੇ ਗਏ ਹਨ, ਉਹਨਾਂ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ।
jandiala ਗੁਰੂ ਹਲਕੇ ਦੇ ਵਿੱਚ ਜਿੰਨੇ ਵੀ ਸਕੂਲ ਨੇ, ਚਾਹੇ ਉਹ ICSE ਆ, CBSE ਆ, PSEB ਆ, ਉਹਨਾਂ ਦੇ ਬੱਚਿਆਂ ਨੇ 10 ਵੀਂ ਤੇ 12 ਵੀਂ ਦੇ ਵਿੱਚੋਂ ਜਿਨ੍ਹਾਂ ਦੇ ਵੀ ਅਬਵ 90% ਮਾਰਕਸ ਜਿਨ੍ਹਾਂ ਨੇ ਪ੍ਰਾਪਤ ਕੀਤੇ ਨੇ, ਉਹਨਾਂ ਨੂੰ ਅੱਜ ਇੱਥੇ jandiala ਗੁਰੂ ਦੇ ਵਿੱਚ ਜੈ ਰਿਜ਼ੋਰਟ ਦੇ ਵਿੱਚ ਬੁਲਾ ਕੇ ਤੇ ਉਹਨਾਂ ਦਾ ਸਨਮਾਨ ਕੀਤਾ ਗਿਆ ਹੈ। ਔਰ ਸਾਡੇ ਜ਼ਿਲ੍ਹੇ ਦਾ ਪ੍ਰਸ਼ਾਸਨ, ਸਮੁੱਚਾ ਪ੍ਰਸ਼ਾਸਨ ਜਿਹੜਾ ਆ, ਉਹ ਸਾਡੇ ਕੋਲ ਇੱਥੇ ਪਹੁੰਚਿਆ। ਸਾਡੇ DC ma'am ਸਾਕਸ਼ੀ ਸਾਹਨੀ ਜੀ, ਸਾਡੇ DIG ਸਾਹਿਬ ਸਰਦਾਰ ਸਤਿੰਦਰ ਸਿੰਘ ਜੀ, ਸਾਡੇ CP Amritsar Sardar Gurpreet Singh Bhullar ji, SPD Aditya warrior ਜੀ, ਜਸਨੂਰ ਜਸਨੂਰ ਜਸਰੂਪ ਜੀ IPS, ਸਾਡੇ PCS ਸਰਦਾਰ ਖੁਸ਼ਪ੍ਰੀਤ ਸਿੰਘ ਜੀ, ਹੋਰ ਵੀ ਸਾਡੇ ਜਿਹੜੇ ਨੇ DO ਸਾਹਿਬਾਨ, ਸਿੱਖਿਆ ਵਿਭਾਗ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਨੇ। ਔਰ ਮੈਂ ਖਾਸ ਤੌਰ ਤੇ ਇੱਥੇ ਇਹ ਗੱਲ ਦੱਸਣੀ ਚਾਹੁੰਦਾ ਹਾਂ ਕਿ ਸਾਡੇ jandiala ਗੁਰੂ ਹਲਕੇ ਦੇ ਕੁੱਲ 437 ਬੱਚੇ ਨੇ ਜਿਨ੍ਹਾਂ ਨੇ ਅਬਵ 90% ਤੋਂ ਮਾਰਕਸ ਜਿਹੜੇ ਨੇ ਉਹ ਹਾਸਲ ਕੀਤੇ ਨੇ। ਔਰ ਮੈਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਵੀ ਦਿੱਤੀਆਂ ਨੇ, ਵਧਾਈਆਂ ਦਿੱਤੀਆਂ ਨੇ। ਔਰ ਇਹ ਕੰਮ ਅਸੀਂ 2023 ਤੋਂ ਜਿਹੜਾ ਉਹ ਕਰਦੇ ਆ ਰਹੇ ਹਾਂ। 2023 ਦੇ ਵਿੱਚ ਵੀ ਫੰਕਸ਼ਨ ਕੀਤਾ ਸੀਗਾ 10 ਵੀਂ 12 ਵੀਂ ਦੇ ਬੱਚਿਆਂ ਦਾ। ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਹੁੰਦਾ ਇਸ ਚੀਜ਼ ਨੂੰ ਲੈ ਕੇ। ਔਰ ਉਦੋਂ ਵੀ ਸਾਡੇ ਕੋਲ 250 ਬੱਚਾ ਨਿਕਲਿਆ ਸੀਗਾ 80% ਤੋਂ ਵੱਧ। ਫਿਰ 2024 ਦੇ ਵਿੱਚ ਵੀ ਕੀਤਾ ਸੀਗਾ, 272 ਬੱਚੇ ਨਿਕਲੇ ਸੀਗੇ। ਇਸ ਵਾਰੀ ਗਿਣਤੀ ਕਾਫੀ ਵਧੀ ਆ। ਸੋ ਸਾਨੂੰ ਇਸ ਗੱਲ ਤੇ ਤਸੱਲੀ ਆ ਕਿ ਸਾਡਾ ਸਿੱਖਿਆ ਵਿਭਾਗ ਜਿਹੜਾ ਆ, ਉਹਦੀ ਮਿਹਨਤ ਸਦਕਾ, ਸਾਡੇ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ ਦੀ ਮਿਹਨਤ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਸਾਡਾ ਵਿਭਾਗ ਆ ਬਹੁਤ ਤਰੱਕੀ ਕਰ ਰਿਹਾ ਹੈ। ਔਰ ਅੱਜ ਇਹ ਬੱਚੇ ਸਨਮਾਨ ਲੈ ਕੇ ਬਹੁਤ ਖੁਸ਼ ਨੇ ਔਰ ਨਾਲ ਇਹਨਾਂ ਨੂੰ ਇੱਕ ਮੋਟੀਵੇਸ਼ਨ ਮਿਲੀ ਆ ਕਿ ਅਸੀਂ ਵੀ ਜ਼ਿੰਦਗੀ ਦੇ ਵਿੱਚ ਕੋਈ ਵੱਡੀਆਂ ਨੌਕਰੀਆਂ ਤੇ ਪਹੁੰਚੀਏ।
ਸਰ, ਸਿੱਖਿਆ ਵਿਭਾਗ ਦੇ ਖੇਤਰ ਨੂੰ ਉੱਚਾ ਚੁੱਕਣ ਵਾਸਤੇ ਜੰਡਿਆਲਾ ਹਲਕੇ ਦੇ ਵਿੱਚ ਪੋਲੀਟੈਕਨੀਕਲ ਕਾਲਜ ਖੁੱਲ੍ਹਣ ਜਾ ਰਿਹਾ ਵਾ, ਉਹਦੇ ਵਿੱਚ ਬੱਚਿਆਂ ਨੂੰ ਕਿੰਨਾ ਕੁ ਫਾਇਦਾ ਹੋਏਗਾ?
ਦੇਖੋ, ਪੋਲੀਟੈਕਨਿਕਲ ਕਾਲਜ ਜਿਹੜਾ jandiala ਗੁਰੂ ਦੇ ਵਿੱਚ, ਜੰਡਿਆਲਾ ਹਲਕੇ ਦੇ ਵਿੱਚ ਮਨਜ਼ੂਰ ਕਰ ਦਿੱਤਾ ਗਿਆ, ਪੈਸੇ ਸਾਡੇ ਕੋਲ ਆ ਗਏ ਨੇ। ਜਿਹੜਾ ਮੱਲੀਆਂ ਦੇ ਸਾਹਮਣੇ ਤੁਹਾਨੂੰ ਪਤਾ ਹੋਊਗਾ ਪਿੰਡ ਬਾਲੀਆ ਮੰਝਪੁਰ, ਉੱਥੇ ਸਾਨੂੰ ਜ਼ਮੀਨ ਵੀ ਜਿਹੜੀ ਮਿਲ ਗਈ ਆ ਔਰ ਕੁਝ ਸਮੇਂ ਬਾਅਦ ਅਸੀਂ ਉੱਥੇ ਜਿਹੜਾ ਆ ਉਹਦੀ ਕੰਸਟਰਕਸ਼ਨ ਜਿਹੜੀ ਆ ਉਹ ਸ਼ੁਰੂ ਕਰ ਦਿਆਂਗੇ। ਮੈਨੂੰ ਆਸ ਆ ਕਿ ਨੈਕਸਟ ਈਅਰ ਦੇ ਵਿੱਚ ਅਸੀਂ ਉੱਥੇ ਆਪਣੇ ਬੱਚਿਆਂ ਦੀ ਐਡਮਿਸ਼ਨ ਜਿਹੜੀ ਆ ਉਹ ਕਰਾਂਗੇ। ਇਹਦੇ ਨਾਲ ਸਾਡੇ ਇਲਾਕੇ ਨੂੰ ਬਹੁਤ ਵੱਡਾ ਫਾਇਦਾ ਹੋਊਗਾ, ਕਿਉਂਕਿ ਟੈਕਨੀਕਲ ਐਜੂਕੇਸ਼ਨ ਇਸ ਵੇਲੇ ਸਮੇਂ ਦੀ ਜਿਹੜੀ ਆ ਉਹ ਜ਼ਰੂਰਤ ਆ। ਔਰ ਸਾਡੇ ਕੋਲ ਹੁਣ ਜਿਹੜਾ ਪੋਲੀਟੈਕਨੀਕਲ ਅੰਮ੍ਰਿਤਸਰ ਸੀਗਾ ਉਹ ਦੂਰ ਵੀ ਆ ਔਰ ਐਡਮਿਸ਼ਨ ਵੀ ਜਿਹੜੀ ਆ ਉਹ ਕਈ ਵਾਰੀ ਪੇਂਡੂ ਇਲਾਕਿਆਂ ਦੇ ਬੱਚੇ ਜਿਹੜੇ ਨੇ ਉੱਥੇ ਜਾਣਾ ਜਾਣਾ ਨਹੀਂ ਚਾਹੁੰਦੇ, ਕੋਈ ਟਰਾਂਸਪੋਰਟੇਸ਼ਨ ਦੀ ਸਮੱਸਿਆ ਹੁੰਦੀ ਆ। ਸੋ ਕਾਫੀ ਸਾਡੇ ਹਲਕੇ ਨੂੰ ਇਸ ਚੀਜ਼ ਦਾ ਜਿਹੜਾ ਵਾ ਕਾਫੀ ਫਾਇਦਾ ਮਿਲੇਗਾ।
ਮੰਤਰੀ ਸਾਹਿਬ, ਪੀਸੀਐਸ, IAS ਅਧਿਕਾਰੀਆਂ ਨੂੰ, ਬੱਚਿਆਂ ਨੂੰ ਮੋਡੀਫਿਕੇਸ਼ਨ ਵਾਸਤੇ ਸਰਕਾਰ ਨੇ ਅੱਗੇ ਲਾਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਬੜੀ ਸੋਹਣੀ ਸੋਚ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ, ਕਿਉਂਕਿ ਅਸੀਂ ਸਕੂਲ ਆਫ ਐਮੀਨੈਂਸ ਜਿਹੜੇ ਨੇ ਉਹ ਵੀ ਅਸੀਂ IAS ਤੇ IPS ਅਧਿਕਾਰੀਆਂ ਨੂੰ ਦਿੱਤੇ ਨੇ, ਤਾਂ ਕਿ ਉਹ ਉਹਨਾਂ ਦੇ ਨਾਲ ਐਕਸਪੀਰੀਅੰਸ ਦੇਖ ਸਕਣ ਕਿ ਉਹ ਕਿਵੇਂ ਬੱਚੇ ਜਿਹੜੇ ਸੀਗੇ ਉਹ IPS, IAS ਅਧਿਕਾਰੀ ਬਣੇ ਨੇ ਔਰ ਉਹਨਾਂ ਤੋਂ ਮੋਟੀਵੇਸ਼ਨ ਲੈਣ, ਔਰ ਜਿੱਥੇ ਜਿੱਥੇ ਗਾਈਡੈਂਸ ਦੀ ਲੋੜ ਆ, ਕਿਉਂਕਿ ਤੁਹਾਨੂੰ ਪਤਾ ਇਹ ਜਿਹੜੇ ਕੰਪੈਟੀਟਿਵ ਐਗਜ਼ਾਮਸ ਹੁੰਦੇ ਨੇ, ਇਹਨਾਂ ਦੇ ਵਿੱਚ ਕਾਫੀ ਮਿਹਨਤ ਵੀ ਕਰਨੀ ਪੈਂਦੀ ਆ ਔਰ ਕਾਫੀ ਗਾਈਡੈਂਸ ਦੀ ਲੋੜ ਵੀ ਹੁੰਦੀ ਆ। ਸੋ ਸਾਡੇ ਅਧਿਕਾਰੀ ਸਾਹਿਬਾਨ ਸਕੂਲਾਂ ਦੇ ਵਿੱਚ ਜਾ ਕੇ ਜਿਹੜਾ ਜਿਹੜਾ ਵੀ ਸਕੂਲ ਅਲਾਟ ਹੋਇਆ ਉੱਥੇ ਗਾਈਡੈਂਸ ਦੇਣਗੇ ਔਰ ਸਾਡੇ ਬੱਚੇ ਜਿਹੜੇ ਆ ਉਹਨਾਂ ਦੇ ਵਿੱਚ ਇੱਕ ਜਜ਼ਬਾ ਭਰੂਗਾ ਕਿ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਆਲਾ ਅਫਸਰ ਬਣਨਾ।